ਨਾ ਜੇ ਤੇਰਾ ਜੀ ਨਹੀਂ ਲੱਗਦਾ, ਤੂੰ ਜਾ ਕੇ ਪੇਕੇ ਮਿਲਿਆ ਦੋ ਦਿਨ।
ਐਵੇਂ ਜਿਵੇਂ ਪਿਆਰ ਬਣਾ ਕੇ ਰੱਖਿਓ, ਕੋਈ ਫਰਕ ਨਾ ਪੈਣ ਦਿਓ। ਚੰਗਾ ਧੀਏ, ਤੂੰ ਨਾ ਮੈਨੂੰ ਉਲਾਂਭਾ ਦਵਾਈ।
ਸੁਮਨ, ਕਿੰਨੇ ਕਰੇਗੀ ਰੋਟੀਆਂ?
ਥੋੜੀਆਂ ਹੀ ਰਹਿ ਗਈਆਂ।
ਰੋਟੀਆਂ ਤਾਂ ਤੂੰ ਚਾਰ ਬਣਾਈਆਂ ਨੇ, ਹਜੇ ਘੰਟਾ ਹੋ ਗਿਆ ਤੈਨੂੰ ਰੋਟੀਆਂ ਲਾਉਂਦੀ ਨੂੰ। ਜੇ ਮੇਰੀ ਮੰਮੀ ਹੁੰਦੀ, ਉਹਨੂੰ ਪਕਾਈਆਂ ਹੁੰਦੀਆਂ।
ਹਾਂ, ਮੈਨੂੰ ਤਾਂ ਕਿਸੇ ਕੰਮ ਦਾ ਲੱਖਣ ਨਹੀਂ, ਐਵੇਂ ਕਰਦੇ ਰਹਿੰਦੇ ਹੋ ਸਾਰਾ ਦਿਨ ਮੇਰੇ ਨਾਲ।
ਸਹੀ ਕਹਿੰਦੇ ਆ ਲੋਕ, ਵਿਆਹ ਤੋਂ ਬਾਅਦ ਕੁੜੀਆਂ ਲੜਾਕੀਆਂ ਬਣ ਜਾਂਦੀਆਂ ਨੇ।
ਜਾਓ, ਕੰਮ ਕਰ ਲਓ ਆਪਣਾ ਜਾ ਕੇ।
ਫੇਰ ਹੀ ਜਾਊਂਗਾ, ਪਹਿਲਾਂ ਰੋਟੀਆਂ ਤਾਂ ਬਣਾ ਲਾ, ਹਜੇ ਮੈਂ ਖੇਤ ਜਾਣਾ ਰੋਟੀਆਂ ਲੈ ਕੇ।
ਥੋੜੇ ਤੋਂ ਚੁੱਪ ਕਰਕੇ ਬੈਠਿਆ ਨਹੀਂ ਜਾਂਦਾ ਹੈਗਾ, ਪਕਾਈ ਤੇ ਜਾਂਦੀ ਹਾਂ ਹੁਣ ਮੈਂ।
ਹਾਂ ਹਾਂ, ਚੁੱਪ ਕਰਕੇ ਤਾਂ ਮੈਥੋਂ ਬੈਠਣ ਨਹੀਂ ਜਾਂਦਾ। ਜਿਹੜੇ ਹਿਸਾਬ ਨਾਲ ਤੇਰੀ ਸਪੀਡ ਆ, ਤੂੰ ਸਾਰਾ ਦਿਨ ਲਾ ਦੇਂਗੀ ਰੋਟੀਆਂ ਤੇ।
ਹਾਂ ਹਾਂ, ਦੇਖ ਕਿਵੇਂ ਵਿਹਲਾ ਬੈਠਾ ਉਹ, ਤੈਨੂੰ ਸੰਗ ਸ਼ਰਮ ਨਹੀਂ ਹੈਗੀ? ਅਸੀਂ ਇਕੱਲੇ ਖੇਤ ਕੰਮ ਕਰੀ ਜਾਂਦੇ ਆ, ਤੂੰ ਉਰੇ ਬੈਠਾਂਗਾ।
ਉਹ ਕਿਉਂ ਗੁੱਸਾ ਕਰੀ ਜਾਂਦਾਗਾ? ਆਹ ਰੋਟੀਆਂ ਬਣਾਈ ਜਾਂਦੀ ਹੈਗੀ, ਜਦੋਂ ਰੋਟੀਆਂ ਬਣਾ ਕੇ ਫੇਰ ਹੀ ਲੈ ਕੇ ਆਉਂਗਾ ਉੱਥੇ ਮੈਂ।
ਉਹ ਮੈਨੂੰ ਪਤਾ ਹੀ ਹੈ ਤੇਰਾ, ਰੋਟੀਆਂ ਤੇਰੇ ਬਹਾਨੇ ਨੇ, ਬੈਠਾ ਤੂੰ ਭਰਜਾਈ ਨਾਲ ਗੱਲਾਂ ਮਾਰੀ ਜਾਂਦਾਗਾ।
ਉਹ ਗੁਰੀ, ਬਹਾਨੇ ਦਾ ਕਾਹਦੇ ਨੇ? ਆਹ ਦੇਖ ਲੈ, ਹੌਲੀ ਹੌਲੀ ਰੋਟੀਆਂ ਬਣਾਈ ਜਾਂਦੀ ਆ। ਜਲਦੀ ਬਣਾ ਦੇ, ਤੈਨੂੰ ਕਦੋਂ ਦਾ ਕਹੀ ਜਾਂਦਾ ਮੈਂ।
ਤੇ ਤੁਸੀਂ ਕਿਉਂ ਰੌਲਾ ਪਾਇਆਗਾ? ਘੰਟਾ ਹੋ ਗਿਆ ਸੋਨੂੰ ਮੈਂ ਸੁਣਦੀ ਨੂੰ।
ਮੰਮੀ, ਆਹ ਦੇਖ ਲੈ, ਰੋਟੀਆਂ ਹੌਲੀ ਹੌਲੀ ਬਣਾਉਂਦੀ ਆ, ਇਹਦੀ ਮੰਮੀ ਨੂੰ ਲਾਂਭਾ ਦੇ।
ਜਾ ਵੇ, ਉਹੀ ਬੋਲੀ ਜਾਂਦਾ ਹੈਗਾ ਤੂੰ, ਮੇਰੀ ਨੂੰਹ ਨੂੰ ਕਿਸੇ ਨੇ ਮਜ਼ਾਕ ਨਹੀਂ ਕਰਨਾ ਹੈਗਾ।
ਮੰਮੀ ਮੈਨੂੰ ਹਮੇਸ਼ਾ ਐਵੇਂ ਹੀ ਬੋਲਦੇ ਰਹਿੰਦੇ ਹੈਗੇ ਵੀ ਤੈਨੂੰ ਕੰਮ ਨਹੀਂ ਆਉਂਦੇ ਹੈਗੇ।
ਲੈ ਧੀਏ, ਖੜੀ ਹੋ, ਮੈਂ ਪਕਾਵਾਂ ਰੋਟੀਆਂ।
ਕੋਈ ਨਾ, ਦੋ ਦਿਨ ਹੀ ਨੇ, ਫਿਰ ਇੱਕ ਦੂਜੇ ਦੇ ਲਾਂਭੇ ਮੈਨੂੰ ਹੀ ਆਇਆ ਕਰਨਗੇ ਤੁਹਾਡੇ।
ਚੱਲ ਵੇ, ਅਸੀਂ ਨਹੀਂ ਲਾਂਬੇ ਲੁੰਬੇ ਦਿੰਦੀਆਂ ਹੈਗੀਆਂ, ਅਸੀਂ ਤਾਂ ਮਿਲ ਕੇ ਰਹਾਂਗੇ। ਲੈ ਧੀਏ, ਮੈਂ ਪਕਾਵਾਂ ਰੋਟੀ।
ਮੰਮੀ, ਤੁਸੀਂ ਚਾਚੀ ਕੇ ਜਾਣਾ ਸੀ, ਤੁਸੀਂ ਚਲੇ ਜਾਓ, ਦੋ ਤਿੰਨ ਹੀ ਰੋਟੀਆਂ ਰਹਿ ਗਈਆਂ, ਕੋਈ ਨਾ ਮੈਂ ਬਣਾ ਲੂੰ।
ਚੱਲ ਪੁੱਤ, ਹੁਣ ਰੌਲਾ ਨਾ ਪਾਈ, ਕਿਤੇ ਸਾਰੇ ਗੁਆਂਢੀਆਂ ਨੂੰ ਦੱਸ ਦੇ ਰੌਲਾ ਪਾ ਪਾ ਕੇ ਵੀ ਇਹਨਾਂ ਦੀ ਬਹੂ ਤਾਂ ਹੌਲੀ ਰੋਟੀਆਂ ਪਕਾਉਂਦੀ ਐ। ਚੰਗਾ ਪੁੱਤ, ਮੈਂ ਜਾਨੀ ਐ, ਚੰਗਾ।
ਚੱਲ ਚੰਗਾ, ਉਹ ਮੈਂ ਵੀ ਜਾਨਾ, ਰੋਟੀਆਂ ਲਿਆਈ, ਕਿਤੇ ਇੱਥੇ ਬੈਠਾ ਗੱਲਾਂ ਨਾ ਮਾਰੀ ਜਾਈ।
ਕੋਈ ਨਾ, ਚੱਲ ਹੁਣ ਤਾਂ ਜਲਦੀ ਬਣਾ ਲਾ। ਗੁਰੀ ਹੁਣ ਦੇਖ ਲੈ ਕੀ ਕੁਛ ਬੋਲ ਕੇ ਗਿਆ, ਜਾ ਕੇ ਫੇਰ ਬੋਲੂ ਉੱਥੇ ਮੈਨੂੰ। ਮਿੰਟ ਮਾਰਨ ਵਾਲੇ, ਹੁਣ ਰੋਟੀ ਬੰਨ ਦੇ, ਇੱਥੇ ਨਾ ਲੱਗੀ ਰਹੀ ਕਿਤੇ।
ਝਾੜੂ ਲਾਈ ਜਾਂਦੀ ਹੈ ਚਾਚੀ ਤਾਂ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ।
ਮੈਂ ਤਾਂ ਨਾ ਤੁਹਾਡੇ ਕਣੀ ਇੱਕ ਕੰਮ ਆਈ ਸੀਗੀ।
ਕੀ ਕੰਮ ਆ ਪੁੱਤ?
ਉਹ ਸ਼ਿੰਦਰ ਚਾਚੀ ਦੀ ਨੂੰਹ ਨੂੰ ਨਾ ਸਗਨ ਦੇ ਕੇ ਆਉਣਾ, ਮੇਰੇ ਨਾਲ ਵਗ ਚੱਲੋ।
ਪੁੱਤ, ਮੈਂ ਨਹੀਂ ਜਾਂਦੀ ਉਹਨਾਂ ਦੇ ਘਰੇ, ਹੁਣ ਤਾਂ ਹਕਾਰੀ ਵਾਲਾ ਹੋ ਰਿਹਾਗਾ। ਆਪਦੀ ਨਾ ਨੂੰਹ ਨੂੰ ਲੁਕੋ ਲੁਕੋ ਕੇ ਰੱਖਦੀ ਆ, ਕਿਵੇਂ ਕੋਈ ਹੀਰਾ ਲੈ ਕੇ ਆਈ ਹੁੰਦੀ ਹੈਗੀ।
ਚੱਲ ਕੋਈ ਗੱਲ ਨਹੀਂ ਚਾਚੀ, ਇਹ ਗੱਲ ਤਾਂ ਤੂੰ ਛੱਡ, ਤੂੰ ਮੇਰੇ ਨਾਲ ਵਗ ਚੱਲ, ਹੋਰ ਮੈਂ ਕਿਹਨੂੰ ਲੈ ਕੇ ਜਾਵਾਂ? ਕੱਲੀ ਦਾ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਚੱਲ ਠੀਕ ਆ ਪੁੱਤ, ਜੇ ਤੂੰ ਕਹਿੰਦੀ ਆ ਮੈਂ ਵਗ ਚੱਲਦੀ ਆ। ਪੁੱਤ, ਉਹਦੇ ਵਿੱਚ ਤਾਂ ਆਕੜੀ ਵਾਲੀ ਹੈਗੀ, ਹਜੇ ਉਹਦੀ ਨੂੰਹ ਨਾ ਦਾਜ ਨਹੀਂ ਲੈ ਕੇ ਆਈ। ਜੇ ਉਹਦੀ ਨੂੰਹ ਦਾਜ ਲੈ ਆਉਂਦੀ, ਪਤਾ ਨਹੀਂ ਫਿਰ ਕੀ ਕੁਛ ਕਰਦੀ।
ਚੱਲ ਚਾਚੀ ਜੀ, ਤੁਸੀਂ ਤਿਆਰ ਹੋ ਜਾਓ।
ਪੁੱਤ, ਮੈਂ ਤਾਂ ਤਿਆਰ ਹੀ ਆਂਗੀ, ਪਰ ਮੈਂ ਤੈਨੂੰ ਐਂ ਕਹਿੰਦੀ ਹੈਗੀ, ਛਿੰਦਰ ਕਿਹੜਾ ਆਪਦੀ ਨੂੰਹ ਨੂੰ ਕਿਸੇ ਕੋਲੇ ਬੈਠਣ ਦਿੰਦੀ ਆ? ਕਦੋਂ ਆਪਾਂ ਵਗ ਗਈਆਂ ਨਾ, ਉਹਦੀ ਅੰਦਰ ਭੇਜ ਦੂਗੀ।
ਚੱਲ ਚਾਚੀ ਜੀ, ਆਪਾਂ ਤਾਂ ਸ਼ਗਨ ਹੀ ਦੇ ਕੇ ਆਉਣਾਗਾ, ਐ ਕਿਵੇਂ ਨਹੀਂ ਬੈਠਣ ਦੇਊਗੀ ਆਪਦੀ ਨੂੰਹ ਨੂੰ? ਆਪਾਂ ਤਾਂ ਧੱਕੇ ਨਾਲ ਬਿਠਾ ਲਾਂਗੇ ਆਪਦੇ ਕੋਲੇ।
ਚੱਲ ਵਗ ਚੱਲਦੇ ਆ ਪੁੱਤ, ਨਾਲੇ ਮੈਂ ਸੁਣਿਆ ਕਹਿੰਦਾ ਉਹਦੀ ਨੂੰਹ ਬਾਹਲੀ ਪੜ੍ਹੀ ਲਿਖੀ ਹੈਗੀ। ਮੈਂ ਨਾਲੇ ਐਂ ਪੁੱਛ ਆਉਂਗੀ ਵੀ ਮੇਰੀ ਪੋਤੀ ਨੂੰ ਨਾ ਟਿਊਸ਼ਨ ਤੇ ਲਾ ਲੂਗੀ ਨਾਲ।
ਚਲੋ ਆਇਓ ਚਾਚੀ, ਫਿਰ ਚੱਲੀਏ।
ਚੱਲ ਠੀਕ ਆ ਪੁੱਤ, ਮੈਂ ਮਾੜਾ ਜਿਹਾ ਨਾ ਇੱਧਰ ਦੇਖ ਲਾਂ ਵੀ ਜਿੰਦੇ ਕੁੰਡੇ ਅੜੇ ਨੇ ਕਿ ਨਾ।
ਦੇਖਿਓ।
ਲੈ, ਉਹ ਕੰਮ ਕਰੀ ਜਾਂਦਾ। ਗੁਰੀ, ਆਏ ਰੋਟੀ ਖਾ ਲਾ।
ਓਏ ਆ ਗਿਆ, ਆ ਗਿਆ। ਮੈਨੂੰ ਤਾਂ ਐ ਸੀ ਕਿਹੜੀ ਤੂੰ ਅੱਜ ਰੋਟੀ ਲੈ ਕੇ ਆਏਗਾ, ਭੁੱਖਾ ਹੀ ਮਾਰੇਗਾ ਮਹਾਂ ਕਿਤੇ ਮੈਨੂੰ।
ਜਦੋਂ ਬਣੂਗੀ ਗੁਰੀ, ਉਹਦੀ ਲੈ ਕੇ ਆਉਂਗਾ ਯਾਰ। ਤੂੰ ਤਾਂ ਹੁਣ ਲੜਾਈ ਵਾਲੀਆਂ ਗੱਲਾਂ ਕਰਨ ਲੱਗ ਜਾਂਦਾਗਾ।
ਉਹ ਕਾਹਨੂੰ, ਲੋਕ ਸਹੀ ਕਹਿੰਦੇ ਨੇਗੇ, ਵਿਆਹ ਤੋਂ ਬਾਅਦ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ।
ਆ ਜਾ ਹੁਣ ਰੋਟੀ ਖਾ ਲਾ। ਨਾਲੇ ਮੈਂ ਕੀ ਕਰਤਾ? ਵਿਆਹ ਤੋਂ ਬਾਅਦ ਕਿਵੇਂ ਬਦਲ ਜਾਂਦਾ ਬੰਦਾ ਗਾ, ਜਦੋਂ ਤੇਰਾ ਵਿਆਹ ਹੋਇਆ ਨਾ ਤੈਨੂੰ ਉਦੋਂ ਪਤਾ ਲੱਗੂਗਾ।
ਉਹ ਰੌਲਾ ਹੀ ਆਹੀ ਐ, ਤੂੰ ਕੀਤਾ ਕੀ ਐ ਸਵੇਰ ਦਾ, ਐ ਤਾਂ ਦੱਸ ਦੇ ਮੈਨੂੰ।
ਯਾਰ ਗੁਰੀ, ਜੇ ਮਾੜਾ ਲੇਟ ਹੋ ਗਿਆ ਮੈਂ, ਤੂੰ ਤਾਂ ਗੱਲ ਹੀ ਸੁਣਾਉਣ ਲੱਗ ਗਿਆ ਮੈਨੂੰ ਯਾਰ।
ਚੱਲ ਮੈਂ ਰੋਟੀ ਖਾਣਾ, ਤੂੰ ਆ ਗਿਆ ਹੁਣ ਕੋਈ ਕੰਮ ਕਰ ਲੈ, ਫੇਰ ਤੈਨੂੰ ਕਿਸੇ ਦਾ ਫੋਨ ਆਜੂ, ਫੇਰ ਭੱਜੇਗਾ ਛੇਤੀ।
ਉਹ ਕਿਤੇ ਨਹੀਂ ਜਾਂਦਾ ਮੈਂ ਯਾਰ, ਜਦੋਂ ਆਈ ਗਿਆ ਤਾਂ ਕਰਵਾ ਕੇ ਜਾਊਂ ਕੰਮ। ਨਾਲੇ ਟੀਫਨ ਚੱਕ ਲਿਆ ਅੰਦਰੋਂ, ਭਾਂਡੇ ਤਾਂ ਚੱਕ ਲਿਆ।
ਉਹ ਹੁਣ ਤਾਂ ਸ਼ਰਮ ਮੰਨ ਲੈ, ਭਾਂਡੇ ਤਾਂ ਲਿਆ ਦੇ ਮੈਨੂੰ ਅੰਦਰੋਂ ਚੱਕ ਕੇ, ਨਾਲੇ ਮੰਜਾ ਲਿਆ ਬਾਹਰੇ, ਬਾਹਰੇ ਖਾਊਂਗਾ ਮੈਂ ਇੱਥੇ।
ਓਏ ਮੰਜੇ ਤੇ ਚੱਕ ਲੈ, ਦੂਰੇ ਆ ਕੇ ਬੈਠ ਮੇਰੇ ਕੋਲ। ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਦੱਸ। ਹਾਂ ਬੋਲ।
ਉਹ ਤੇਰੀ ਭਰਜਾਈ ਕਹਿੰਦੀ ਸੀਗੀ ਵੀ ਤੈਨੂੰ ਸਾਕ ਕਰਾ ਦਿੰਦੇ ਆਂਗੇ।
ਓ ਯਾਰ ਅਮਰਤ, ਹੁਣ ਤਾਂ ਤੇਰਾ ਵਿਆਹ ਕਰਕੇ ਹਟਿਆ ਯਾਰ, ਇੰਨੇ ਪੈਸੇ ਤੇਰੇ ਤੇ ਲਾ ਕੇ ਹਟਿਆਂਗੇ। ਕੋਈ ਨਹੀਂ, ਮੈਂ ਤਾਂ 2-4 ਸਾਲ ਬਾਅਦ ਕਰਾ ਲੂੰਗਾ, ਹਲੇ ਮੈਂ ਤੇਥੋਂ ਕਿੰਨਾ ਛੋਟਾ।
ਉਹ ਬਾਅਦ ਚ ਹੁੰਦੇ ਨਹੀਂ ਹੁੰਦੇ ਹੈਗੇ। ਉਹ ਜਿਹੜੀ ਗਰੀਬ ਨੂੰ ਬੜੇ ਕੁੜੀ ਨਹੀਂ ਖੜੀ ਸੀਗੀ ਹੈ, ਮੈਂ ਤਾਂ ਉਹਦੇ ਬਾਰੇ ਪੁੱਛਿਆ, ਮੈਂ ਗੁਰੀ ਨੇ ਕਰਾ ਦਿੰਦੇ ਆ ਰਿਸ਼ਤਾ, ਮੰਨ ਲੈ ਮੇਰੀ ਗੱਲ, ਨਾਲ ਤੈਨੂੰ ਵੀ ਪਤਾ ਲੱਗ ਜੂਗਾ ਟਾਈਮ ਤੇ ਰੋਟੀ ਆਉਂਦੀ ਹੈ ਜਾਂ ਨਾ।
ਉਹ ਚੱਲ ਕੋਈ ਨਹੀਂ, ਫਿਰ ਕਰ ਲਾਂਗੇ ਗੱਲ, ਤੂੰ ਮੰਜਾ ਲਿਆ ਯਾਰ ਪਹਿਲਾਂ ਬਾਹਰ।
ਤਾਂ ਮੰਜਾ ਲਿਆਉਣਾ ਮੈਂ ਚੱਕ ਕੇ, ਸੋਚ ਲਈ।
ਕੋਈ ਨਹੀਂ, ਕੋਈ ਨੀ, ਤੂੰ ਮੰਜਾ ਲਿਆ।
ਹਾਂ।
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਕੁੜੇ, ਆ ਤੇਰੀ ਜਠਾਣੀ ਆਈ ਹੈਗੀ ਤੈਨੂੰ ਮਿਲਣ ਖਾਤਰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਵਧੀਆ। ਆਓ ਬੈਠ ਜਾਓ ਜੀ।
ਆ ਜਾ ਪੁੱਤ, ਤੂੰ ਵੀ ਬਹਿ ਜਾ ਕੁੜੇ। ਕੁੜੇ, ਤੇਰੀ ਸੱਸ ਕਿੱਥੇ ਹੈਗੀ?
ਕਿਤੇ ਨਹੀਂ ਜੀ, ਬਾਹਰੇ ਗਏ ਨੇ, ਆਉਂਦੇ ਹੋਣਗੇ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆ।
ਨਾ ਕੋਈ ਨਾ ਪੁੱਤ, ਚਾਹ ਤਾਂ ਫੇਰ ਪੀ ਲਾਂਗੇ।
ਹੋਰ ਸੁਮਨ, ਤੇਰਾ ਜੀ ਲੱਗ ਗਿਆ ਇੱਥੇ?
ਬਸ ਦੀਦੀ, ਘਰਦਿਆਂ ਦੀ ਯਾਦ ਆਉਂਦੀ ਹੈ ਮਾੜੀ ਮੋਟੀ, ਬਾਕੀ ਤੁਹਾਨੂੰ ਪਤਾ ਹੀ ਹੈ।
ਹੋਰ ਪੁੱਤ, ਤੇਰੀ ਸੱਸ ਕੋਈ ਤੈਨੂੰ ਗੱਲਾਂ ਤਾਂ ਨਹੀਂ ਸੁਣਾਉਂਦੀ ਗੀ?
ਨਹੀਂ ਨਹੀਂ ਜੀ, ਉਹਨਾਂ ਦਾ ਸੁਭਾਅ ਤਾਂ ਬਹੁਤ ਚੰਗਾ ਗਾ।
ਇੱਕ ਵਾਰੀ ਪੁੱਤ ਚੰਗਾ ਹੀ ਚੰਗਾ ਲੱਗਦਾ ਹੁੰਦਾਗਾ, ਪਿੱਛੋਂ ਪਤਾ ਲੱਗਦਾਗਾ ਵੀ ਕੀ ਰੰਗ ਦਿਖਾਉਂਦੀ ਆ।
ਲੈ, ਸਾਡੇ ਘਰੇ ਤਾਂ ਰੌਣਕਾਂ ਲੱਗ ਰਹੀਆਂ ਨੇ ਕੁੜੇ।
ਹੋਰ ਭੈਣੇ, ਵੀਰਪਾਲ ਕਹਿੰਦੀ ਸੀ ਵੀ ਤੇਰੀ ਨੂੰਹ ਰਾਣੀ ਦੇਖਣੀ ਹੈਗੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ, ਵਧੀਆ। ਪੁੱਤ, ਚਾਹ ਪਾਣੀ ਪੁੱਛਿਆ ਇਹਨਾਂ ਨੂੰ ਕਿ ਨਹੀਂ?
ਮੰਮੀ, ਚਾਹ ਤਾਂ ਮੈਂ ਪੁੱਛੀ ਸੀ, ਪਰ ਇਹਨਾਂ ਨੇ ਮਨਾ ਕਰਤਾ ਜੀ।
ਪੁੱਤ, ਚਾਹ ਤਾਂ ਆਪਾਂ ਇਹਨਾਂ ਨੂੰ ਪਿਆ ਕੇ ਤੋਰਾਂਗੇ, ਜਾਂ ਤੂੰ ਬਣਾ ਲੈ ਚਾਹ।
ਨਹੀਂ ਚਾਚੀ ਜੀ, ਇਹਨੂੰ ਬੈਠੀ ਰਹਿਣ ਦੇ ਹਜੇ ਸਾਡੇ ਕੋਲ, ਚਾਹ ਦੀ ਹਜੇ ਸਾਨੂੰ ਕੋਈ ਲੋੜ ਨਹੀਂ।
ਕੋਈ ਗੱਲ ਨਹੀਂ, ਚਾਹ ਤਾਂ ਬਣਾ ਲੈ ਪੁੱਤ, ਤੁਸੀਂ ਕਿਹੜਾ ਹੁਣ ਰੋਜ਼-ਰੋਜ਼ ਆਉਂਦੇ ਹੋਗੇ ਸਾਡੇ ਘਰੇ।
ਠੀਕ ਹੈ ਮੰਮੀ, ਮੈਂ ਬਣਾਉਂਦੀ ਹਾਂ।
ਛਿੰਦਰ, ਮੈਂ ਤਾਂ ਐਂ ਕਹਿੰਦੀ ਸੀ, ਤੇਰੀ ਨੂੰਹ ਬਾਹਲੀ ਪੜ੍ਹੀ ਲਿਖੀ ਐ ਤੂੰ ਕਹਿੰਦੀ ਸੀਗੀ, ਉਹਨੂੰ ਐਂ ਪੁੱਛੀ ਵੀ ਮੇਰੇ ਪੋਤੀ ਨੂੰ ਟਿਊਸ਼ਨ ਤੇ ਪੜ੍ਹਾ ਦਿਆ ਕਰੂਗੀ।
ਪੜ੍ਹਾ ਤਾਂ ਭੈਣੇ ਦਿਆ ਕਰੂਗੀ, ਪਰ ਹਜੇ ਅਸੀਂ ਇਹਨੂੰ ਕੰਮ ਲਾਉਂਦੇ ਨਹੀਂ ਹੈਗੇ, 2-4 ਮਹੀਨੇ ਲੰਘ ਜਾਣ ਦੇ।
ਚੱਲ ਠੀਕ ਆ ਭੈਣੇ, ਮਾੜਾ ਮੋਟਾ ਦੱਸਿਆ ਕਰ ਕੰਮ ਬਾਰੇ, ਉਹ ਨਿਆਣੀ ਮੱਤ ਹੈ ਇਹਦੀ।
ਚਾਚੀ ਜੀ, ਐਂ ਕਿਉਂ ਬੋਲੀ ਜਾਂਦੇ ਹੋਗੇ?
ਸਹੀ ਗੱਲ ਤਾਂ ਕਹਿਣੀ ਹੈਗੀ, ਆਪਾਂ ਕਦੋਂ ਆਇਆਂਗੇ, ਇਹਦੀ ਨੂੰਹ ਨੇ ਕਿਹੜਾ ਆਪਾਂ ਨੂੰ ਮੱਥਾ ਟੇਕਿਆਗਾ, ਇਹਨੂੰ ਕਿਹੜਾ ਪਤਾ ਹੈਗਾ।
ਵੈਸੇ ਵੀ ਕੁੜੀਆਂ ਦੀ ਆਦਤ ਹੁੰਦੀ ਹੈ ਚਾਚੀ ਜੀ, ਉਹਨੇ ਕਿਹੜਾ ਪੇਕੇ ਘਰ ਕਿਸੇ ਦੇ ਪੈਰੀ ਹੱਥ ਲਾਏ ਹੋਣਗੇ, ਉਹ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੀਆਂ ਨੇਗੀਆਂ, ਉਹ ਨਹੀਂ ਯਾਦ ਆਇਆ ਹੋਣਾ, ਭੁੱਲ ਗਈ ਹੋਊਗੀ।
ਨਾ ਨਾ ਭੈਣੇ, ਮੇਰੀ ਨੂੰਹ ਤਾਂ ਬਲਾਈ ਸਿਆਣੀ ਐ।
ਭੈਣੇ, ਮੈਂ ਤਾਂ ਐਂ ਕਹਿੰਦੀ ਸੀ ਵੀ ਨੂੰਹਾਂ ਧੀਆਂ ਨੂੰ ਨਾ ਸਮਝਾ ਕੇ ਰੱਖੇ ਉਨੀ ਚੰਗਾ ਗਾ। ਪਹਿਲਾਂ ਤਾਂ ਨੂੰਹਾਂ ਨੂੰ ਨਾ ਧੀਆਂ ਕਹਿ ਕਹਿ ਕੇ ਸਿਰ ਚੜਾ ਲਾਂਦੇ ਨੇਗੇ, ਫੇਰ ਨਾ ਆਪਦੀਆਂ ਮਰਜ਼ੀਆਂ ਕਰਦੀਆਂ ਨੇ, ਫੇਰ ਉਹਨਾਂ ਨੂੰ ਨਾ ਸਿਰੋਂ ਲਾਉਣਾ ਔਖਾ ਹੋ ਜਾਂਦਾਗਾ।
ਇਹ ਕੀ ਗੱਲ ਕਹੀ ਜਾਂਦੇ ਹੋ ਚਾਚੀ ਜੀ? ਨੂੰਹਾਂ ਵੀ ਤਾਂ ਕਿਸੇ ਦੀਆਂ ਧੀਆਂ ਹੁੰਦੀਆਂ ਨੇ, ਆਪਣਾ ਘਰ-ਬਾਰ ਛੱਡ ਕੇ ਆਉਂਦੀਆਂ ਨੇਗੀਆਂ, ਪਿਆਰ ਨਾਲ ਰੱਖਣਾ ਚਾਹੀਦਾ ਉਹਨਾਂ ਨੂੰ।
ਲੈ ਭੈਣੇ, ਹੋਰ ਗੱਲਾਂ ਤਾਂ ਛੱਡੋ, ਪਹਿਲਾਂ ਮੇਰੀ ਨੂੰਹ ਦੇ ਹੱਥ ਦੀ ਚਾਹ ਪੀ ਕੇ ਦੇਖੋ ਹੈ ਕਹੇ ਜੀ ਬਣੀ ਹੈਗੀ।
ਭੈਣੇ, ਚਾਹ ਤਾਂ ਵਾਲੀ ਸਵਾਦ ਬਣਾਈ ਹੈ ਤੇਰੀ ਨੂੰਹ ਨੇ, ਪਰ ਮੈਂ ਐਂ ਪੁੱਛਦੀ ਆ, ਸਵੇਰੇ ਤੁਹਾਡੇ ਘਰੇ ਰੌਲਾ ਜਿਹਾ ਕਾਹਦਾ ਪੈ ਰਿਹਾ ਸੀਗਾ? ਭੈਣੇ, ਕੀ ਗੱਲ ਹੋ ਗਈ ਸੀ?
ਗੱਲ ਤਾਂ ਭੈਣੇ ਕੋਈ ਨਹੀਂ ਹੋਈ, ਤੈਨੂੰ ਪਤਾ ਹੀ ਹੈਗਾ ਗੁਰੀ ਤੇ ਅੰਮ੍ਰਿਤ ਦਾ, ਉਹੀ ਰੌਲਾ ਪਾਈ ਜਾਂਦੇ ਰਹਿੰਦੇ ਨੇ ਬੈਠੇ।
ਚਾਚੀ ਜੀ, ਤੁਸੀਂ ਸੁਮਨ ਨੂੰ ਬੁਲਾ ਲਓ ਨਾ, ਮੈਂ ਸ਼ਗਨ ਦੇਣ ਆਈ ਆਂਗੀ।
ਸੁਮਨ ਪੁੱਤ, ਉਰੇ ਆ।
ਲੈ ਸੁਮਨ, ਸ਼ਗਨ। ਚੰਗਾ ਚਾਚੀ ਜੀ, ਜਾਂਦੇ ਆ ਫਿਰ ਅਸੀਂ ਤਾਂ।
ਬਾਈ ਜਾਨੀ ਆ, ਹੁਣ ਤਾਂ ਆਈਆਂ ਤੇ ਤੁਸੀਂ।
ਨਹੀਂ ਚਾਚੀ, ਬਹੁਤ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ, ਤੁਸੀਂ ਬਾਹਰ ਗਏ ਹੋਏ ਸੀ ਨਾ, ਸਾਨੂੰ ਤਾਂ ਨਹੀਂ ਪਤਾ।
ਅੱਛਾ।
ਚੱਲ ਠੀਕ ਆ ਭੈਣੇ।
ਚੱਲ ਠੀਕ ਹੈ ਭੈਣ, ਚੰਗਾ।
ਉਹ ਛੇਤੀ ਵੱਢ ਲੈ ਯਾਰ, ਸਿਖਰ ਦੁਪਹਿਰਾ ਹੋ ਰਿਹਾ ਹੈਗਾ।
ਉਹ ਬਸ ਦੋ ਦਾ ਥੱਬੇ ਰਹਿ ਗਏ ਯਾਰ।
ਚੰਗਾ ਚੱਲ, ਤੂੰ ਮੈਨੂੰ ਐਂ ਦੱਸ।
ਹਾਂ।
ਮੈਂ ਮਾਨਸਾ ਜਾਣਾ, ਦੂਏ ਬਾਗ ਚੱਲੇਗਾ ਮੇਰੇ ਨਾਲ?
ਕਿੱਥੇ ਮਾਨਸਾ ਜਾਣਾ?
ਹਾਂ।
ਨਾ ਯਾਰ, ਮੈਨੂੰ ਤਾਂ ਕੰਮ ਆ ਬਈ, ਮੈਂ ਤਾਂ ਸ਼ਾਮ ਨੂੰ ਜਾਣਾ ਗਾ ਕਿਤੇ, ਤੂੰ ਕਿਸੇ ਨੂੰ ਹੋਰ ਲੈ ਜਾ।
ਬਸ ਤੇਰੇ ਕੋਲ ਤਾਂ ਆਹੀ ਕੰਮ ਰਹਿ ਗਿਆ ਯਾਰ, ਤੈਨੂੰ ਮਸਾਂ ਇੱਕ ਕੰਮ ਕਹਿਣਾ ਮੈਂ, ਤੂੰ ਵੀ ਜਵਾਬ ਦੇ ਦਿੰਦਾ ਗਾ। ਦੱਸ, ਤੂੰ ਜਾ ਨਹੀਂ ਸਕਦਾ ਯਾਰ ਮੇਰੇ ਨਾਲ ਮਾਨਸਾ?
ਉਹ ਗੁਰੀ ਯਾਰ, ਜੇ ਮੈਨੂੰ ਕੰਮ ਆ ਮੈਂ ਤਾਂ ਹੀ ਕਿਹਾ ਤੈਨੂੰ, ਪਹਿਲਾਂ ਕਿੰਨਾ ਕੁ ਜਵਾਬ ਦਿੱਤਾ ਤੈਨੂੰ, ਤੂੰ ਕਿਸੇ ਨੂੰ ਹੋਰ ਲੈ ਜੀ, ਕੋਈ ਨਾ, ਬਥੇਰੇ ਤੁਰੇ ਫਿਰਦੇ ਨੇ।
ਉਹ ਕੀ ਹੋ ਗਿਆ, ਕਿਉਂ ਲੜੀ ਜਾਂਦੇ ਹੋ?
ਪੁੱਛਣਾ ਯਾਰ, ਜਦੋਂ ਦਾ ਵਿਆਹ ਹੋਇਆ ਜਮਾਂ ਨੀ ਡੱਕਾ ਤੋੜਦਾ ਇਹ। ਇਹਨੂੰ ਹੁਣ ਮੈਂ ਕਿਹਾ, ਮੈਂ ਕਿਹਾ ਮਾਨਸਾ ਚੱਲ ਵੜ ਮੇਰੇ ਨਾਲ, ਜਵਾਬ ਦੇਈ ਜਾਂਦਾ, ਹੱਥੋਂ ਨਿਕਲ ਗਿਆ ਤਾਂ ਸਾਡੇ।
ਗੁਰੀ ਬਾਈ, ਕਿਉਂ ਹਰਖੀ ਜਾਣਾ ਯਾਰ? ਆ ਥੋੜੇ ਦਿਨਾਂ ਦੀ ਗੱਲ ਹੈ, ਤੂੰ ਦੇਖੀ ਜਾਈ, ਨਵੇਂ ਵਿਆਹ ਦਾ ਚਾਅ ਹਲੇ ਨੂੰ, ਅੱਕ ਕੇ ਤੇਰੇ ਕੋਲ ਹੀ ਬੈਠਾ ਰਿਹਾ ਕਰੂ, ਉੱਠਣਾ ਹੀ ਨਹੀਂ ਫਿਰ ਤਾਂ ਇਹਨੇ।
ਫਿਰ ਕੀ ਹੋ ਗਿਆ ਯਾਰ, ਮੈਂ ਪਹਿਲੀ ਵਾਰ ਜਵਾਬ ਦਿੱਤਾ ਹੈਗਾ, ਦੇਖ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ। ਮੈਨੂੰ ਤਾਂ ਕੰਮ ਆ ਯਾਰ, ਮੈਂ ਤਾਂ ਬਾਜ਼ਾਰੋਂ ਸਮਾਨ ਲੈ ਕੇ ਆਉਣਾ ਦੋ ਤਿੰਨ।
ਬਸ ਫਿਰ ਉਹੀ ਗੱਲ ਹੋ ਗਈ, ਇਕੱਲੇ ਨੂੰ ਹੀ ਜਾਣਾ ਪਊ ਮੈਨੂੰ ਮਾਨਸਾ।
ਗੁਰੀ, ਤੂੰ ਕਿਉਂ ਟੈਨਸ਼ਨ ਲਈ ਜਾਣਾ ਯਾਰ, ਮੈਂ ਬਾਗ ਚੱਲਦਾ ਤੇਰੇ ਨਾਲ।
ਹਾਂ ਹਾਂ ਬਾਈ, ਤੂੰ ਵਗ ਜੀ ਇਹਦੇ ਨਾਲ, ਕੱਲਾ ਜਾਊਗਾ, ਕਿਤੇ ਗਵਾਚ ਨਾ ਜਾਵੇ।
ਅਮਰਤਾ, ਹਰਾ ਤੂੰ ਫੇਰ ਵੱਢ ਲਈ। ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਸਮਝਾਉਣਾ ਹੈਗਾ। ਤੁਹਾਡੇ ਘਰੇ ਕੋਈ ਮਾੜਾ ਮੋਟਾ ਕਲੇਸ਼ ਹੋਇਆ ਕਰੂ ਨਾ ਤੇਰੇ ਘਰ ਵਾਲੀ ਤੇਰੀ ਮਾਂ 'ਚ, ਤੂੰ ਕਿਸੇ ਗੱਲ ਦੇ ਵਿੱਚ ਨਾ ਆਈ, ਤੂੰ ਵਧੀਆ ਰਹੇਂਗਾ। ਇਹ ਗੱਲ ਮੇਰੀ ਸੁਣ ਲੈ, ਸੌਖਾ ਰਹੇਂਗਾ, ਘਰੇ ਜਮਾ ਕਲੇਸ਼ ਨਹੀਂ ਪੈਂਦਾ।
ਉਹ ਤੁਸੀਂ ਤਾਂ ਮੈਨੂੰ ਹੀ ਸਾਰਾ ਦਿਨ ਪਰੇਸ਼ਾਨ ਕਰੀ ਜਾਂਦੇ ਨੇ ਯਾਰ।
ਚੱਲ ਬਈ ਅਵਤਾਰ, ਇਹ ਨਹੀਂ ਸਮਝਦਾ। ਤੂੰ ਐਂ ਕਰ, ਚੱਲ ਵੜੇਗਾ ਮੇਰੇ ਨਾਲ?
ਹਾਂ ਹਾਂ, ਵਗ ਜੂੰਗਾ ਬਾਈ।
ਐਂ ਕਰ ਫਿਰ, ਤੂੰ ਤਿਆਰ ਤੂਰ ਹੋ ਜਾ, ਮੈਂ ਤੈਨੂੰ ਫੋਨ ਮਾਰਦਾ। ਬਸ ਆਹ ਕੱਖ ਜੇ ਲੈ ਚੱਲੀਏ ਘਰੇ ਅਸੀਂ।
ਚੱਲ ਬਸ ਫਿਰ, ਮੇਰੇ ਵੀ ਕੱਖ ਜੇ ਵੱਡੇ ਪਏ ਆ ਬਈ, ਮੈਂ ਚੱਕ ਕੇ ਨਾ ਰੇੜੀ ਧਾਰਾਂ ਲੈ ਕੇ ਆਣਾ।
ਹਾਂ ਹਾਂ।
ਅਮਰਤਾ, ਤੂੰ ਵੀ ਬਾਈ ਬਾਹਲਾ ਗੁੱਸਾ ਨਾ ਕਰਿਆ ਕਰ, ਤੈਨੂੰ ਸਹੀ ਗੱਲ ਹੀ ਕਹਿੰਦੇ ਆ ਅਸੀਂ।
ਹਾਂ ਬਾਈ। ਕੋਈ ਨਾ ਯਾਰ, ਸਾਰਾ ਪਾ ਦੇ ਪੱਲੀ ਚ ਹੁਣ।
ਚਾਚੀ, ਤੂੰ ਐ ਕਿਉਂ ਬੋਲਦੀ ਸੀਗੀ? ਫੇਰ ਕੀ ਹੋ ਗਿਆ ਜੇ ਵਿਚਾਰੀ ਮੱਥਾ ਟੇਕਣੋਂ ਭੁੱਲ ਗਈ? ਚਾਚੀ ਛਿੰਦਰ ਦੇ ਸਾਹਮਣੇ ਤੂੰ ਐ ਕਿਉਂ ਬੋਲੀ ਗਈ ਹੈਗੀ?
ਤੈਨੂੰ ਪਤਾ ਵੀਰਪਾਲ, ਉਹ ਬਾਹਲੀ ਹਕਾਰੀ ਫਿਰਦੀ ਹੈਗੀ, ਉਹਨੂੰ ਵੀ ਪਤਾ ਲੱਗੇ ਵੀ ਮੇਰੇ ਨੂੰਹ ਨੇ ਇਹਨਾਂ ਨੂੰ ਮੱਥਾ ਨਹੀਂ ਟੇਕਿਆਗਾ।
ਚੱਲ ਫੇਰ ਕੀ ਹੋ ਗਿਆ ਚਾਚੀ, ਜਵਾਖੜੀ ਹੈਗੀ, ਤਾਂ ਐ ਤਾਂ ਨਹੀਂ ਸੀ ਕਰਨਾ।
ਫੇਰ ਕੀ ਹੋ ਗਿਆ ਜੇ ਮੈਂ ਕਹਿ ਤਾ? ਉਹਨੂੰ ਸਮਝਾਊ ਤਾਂ ਸਹੀ, ਉਹਨੂੰ ਵੀ ਪਤਾ ਲੱਗੂਗਾ, ਕਹਿੰਦੀ ਸੀ ਨਾ ਮੇਰੀ ਸੱਸ ਬਾਹਲੀ ਚੰਗੀ ਆ।
ਚੱਲ ਚੰਗਾ ਚਾਚੀ ਜੀ, ਉਹ ਕੀਤਾ ਤਾਂ ਤੁਸੀਂ ਗਲਤੀ ਹੈ, ਪਰ ਤੁਹਾਡੀ ਮਰਜ਼ੀ ਹੈਗੀ, ਠੀਕ ਹੈ? ਮੈਂ ਤਾਂ ਜਾਣੀ ਹੈਗੀ ਚਾਚੀ ਜੀ।
ਠੀਕ ਹੈ ਪੁੱਤ।
ਓਹੋ ਸੁਮਨ, ਪਾਣੀ ਲੈ ਕੇ ਆ ਯਾਰ।
ਮੈਂ ਨਹੀਂ ਲੈ ਕੇ ਆਉਣਾ ਹੈਗਾ।
ਕੀ ਗੱਲ ਹੋ ਗਈ ਤੈਨੂੰ ਹੁਣ?
ਮੈਨੂੰ ਸਵੇਰੇ ਰੋਟੀ ਬਣਾਉਣ ਲੱਗੀ ਨੂੰ ਇੰਨਾ ਟਾਈਮ ਲੱਗ ਗਿਆ, ਤੁਸੀਂ ਮੈਨੂੰ ਇੰਨਾ ਕੁਛ ਬੋਲੇ।
ਓਹੋ ਸੁਮਨ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀਗਾ ਯਾਰ।
ਮੈਂ ਨਹੀਂ ਤੁਹਾਡੇ ਨਾਲ ਬੋਲਣਾ।
ਨਾਲੇ ਮੈਂ ਤੇਰੇ ਵਾਸਤੇ ਉਰੇ ਆਇਆਗਾ ਘਰੇ। ਨਾਲੇ ਗੁਰੀ ਪਤਾ ਮੈਨੂੰ ਕੀ ਕੁਛ ਬੋਲਿਆ ਹੈਗਾ, ਕੰਮ ਛੱਡ ਕੇ ਆਇਆਗਾ ਮੈਂ ਉੱਥੇ। ਨਾਲੇ ਮੈਨੂੰ ਤਾਂ ਐਂ ਸੀਗਾ ਵੀ ਆਪਾਂ ਕਿਤੇ ਘੁੰਮ ਫਿਰ ਆਵਾਂਗੇ। ਚੱਲ ਜੇ ਤੂੰ ਨਾਰਾਜ਼ ਆਂਗੇ ਫਿਰ ਛੱਡ ਰਹਿਣ ਦੇ, ਫਿਰ ਨਹੀਂ ਜਾਂਦੇ ਆਪਾਂ। ਨਾਲੇ ਮੈਂ ਨਾ ਮਾਨਸਾ ਜਾਣਾ ਸੀਗਾ, ਗੁਰੀ ਕਹਿੰਦਾ ਮਾਨਸਾ ਬਾਅਦ ਚੱਲ, ਫਿਰ ਮੈਂ ਉੱਥੇ ਵਗ ਜਾਣਾਗਾ।
ਨਹੀਂ ਨਹੀਂ ਜੀ, ਆਪਾਂ ਚੱਲਦੇ ਹਾਂ।
ਵੀ ਕਿਉਂ ਰੌਲਾ ਪਾਇਆ ਸਾਰਾ ਦਿਨ ਹੈ? ਹਾਂ, ਸਮਝਾ ਕੇ ਸਾਰਾ ਦਿਨ ਨਹੀਂ ਚੱਲਦਾ ਹੁੰਦਾ ਹੈਗਾ, ਕਿਸੇ ਵੇਲੇ ਕੋਈ ਕੰਮ ਵੀ ਕਰ ਲਿਆ ਕਰ।
ਮੰਮੀ, ਕੰਮ ਤਾਂ ਮੈਂ ਕਰਿਆ ਆਇਆਗਾ। ਉਹ ਮੈਂ ਤਾਂ ਐ ਸੋਚਦਾ ਸੀਗਾ ਇਹਨੂੰ ਮਾਨਸਾ ਘੁਮਾ ਲਿਆ ਉਹਨਾਂ ਗਾ।
ਨਹੀਂ ਨਹੀਂ, ਕਿਤੇ ਨਹੀਂ ਜਾਣਾ ਹੈਗਾ। ਆਪਦੀਆਂ ਜ਼ਿੰਮੇਵਾਰੀਆਂ ਨੂੰ ਸਮਝੋ ਤੇ ਆਪਦਾ ਕੰਮ ਕਰੋ ਤੁਸੀਂ।
ਮੰਮੀ, ਕੀ ਹੋ ਗਿਆ?
ਜਿਵੇਂ ਮੈਂ ਕਹਿੰਦੀ ਆ ਨਾ, ਉਵੇਂ ਕਰ।
ਠੀਕ ਆ।
ਆ ਜਾ ਪੁੱਤ, ਉਰੇ ਬਹਿ ਜਾ। ਮੈਂ ਤੈਨੂੰ ਐਂ ਕਹਿਨੀ ਆ ਹਨਾ, ਜਦੋਂ ਆਪਣੇ ਘਰੇ ਕੋਈ ਬੁੜੀ ਆਉਂਦੀ ਹੁੰਦੀ ਐ, ਉਦੋਂ ਤੂੰ ਉਹਨੂੰ ਮੱਥਾ ਟੇਕ ਦਿਆ ਕਰ। ਪੁੱਤ, ਜਦੋਂ ਆਪਣੇ ਕੋਈ ਘਰੇ ਆਉਂਦਾ ਹੁੰਦਾ ਨਾ, ਉਹਨੂੰ ਮੱਥਾ ਟੇਕਦੇ ਹੁੰਦੇ ਨੇ।
ਕੋਈ ਗੱਲ ਨਹੀਂ ਮੰਮੀ, ਅੱਜ ਮੈਂ ਭੁੱਲ ਗਈ ਤੇ ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਚੰਗਾ ਪੁੱਤ, ਜਾ ਕੇ ਕੰਮ ਕਰ ਲੈ ਜਾ। ਬਲਜੀਤ ਨਾ ਸਹੀ ਕਹਿੰਦੀ ਤੀਗੀ ਵੀ ਨੂੰਹਾਂ ਧੀਆਂ ਨੂੰ ਸਮਝਾ ਕੇ ਰੱਖਣਾ ਚਾਹੀਦਾ। ਜੇ ਮੈਂ ਇਹਨਾਂ ਨੂੰ ਖੁੱਲੀ ਛੁੱਟੀ ਦੇਤੀ, ਇਹ ਤਾਂ ਤੋਰੇ ਫੇਰੇ ਕਨੀ ਵੀ ਧਿਆਨ ਰੱਖਣਗੇ, ਸਾਰਾ ਦਿਨ ਤੋਰੇ ਫੇਰਿਆ ਕਰਨਗੇ ਇਹ ਤਾਂ।
ਗੁਰੀ, ਕੀ ਕਰੀ ਜਾਂਦਾ ਓਏ?
ਕੁਝ ਨਹੀਂ।
ਉਹ ਜਾਣਾ ਨੀ ਹੈਗਾ ਤੂੰ ਮਾਨਸਾ?
ਜਾਨਾ, ਬਸ ਮੈਂ ਨਹਾਉਣ ਲੱਗਦਾ ਸੀਗਾ।
ਮੈਂ ਤਾਂ ਇਹ ਕਹਿੰਦਾ ਸੀਗਾ ਆਪਾਂ ਚੱਲਦੇ ਆਂ।
ਕਿਉਂ, ਕੀ ਹੋ ਗਿਆ ਤੈਨੂੰ? ਤੇਰਾ ਪ੍ਰੋਗਰਾਮ ਕੈਂਸਲ ਹੋ ਗਿਆ?
ਤੇਰੀ ਮਾੜੀ ਨਜ਼ਰ ਸੀਗੀ।
ਲੈ ਮੈਂ ਕੀ ਕਰਤਾ ਹੁਣ?
ਉਹ ਮੈਂ ਤਾਂ ਸੁਮਨ ਨੂੰ ਘੁਮਾਉਣ ਲੈ ਕੇ ਜਾਣਾ ਸੀਗਾ, ਮੰਮੀ ਨੇ ਮਨਾ ਕਰਤਾ।
ਉਹ ਚੱਲ ਮੰਮੀ ਨੂੰ ਕੋਈ ਕੰਮ ਹੋਊਗਾ ਤਾਂ ਹੀ ਜਵਾਬ ਦਿੱਤਾ ਮੰਮੀ ਨੇ।
ਚੱਲ ਹੁਣ ਆਪਾਂ ਚੱਲਦੇ ਆਂ ਯਾਰ, ਹੁਣ ਜਵਾਬ ਦੇ ਦੇ ਤੂੰ।
ਚੱਲ ਫਿਰ ਮੈਂ ਅਵਤਾਰ ਨੂੰ ਫੋਨ ਕਰਕੇ ਕਹਿ ਦਿੰਦਾ।
ਹਾਂ, ਤੂੰ ਤਿਆਰ ਹੋ ਜਾ ਨਾਲੇ।
ਹੂੰ। ਹੈਲੋ, ਹਾਂ ਬਈ ਅਵਤਾਰ, ਕਿਵੇਂ ਆ? ਉਹ ਮੈਂ ਤਾਂ ਐਂ ਕਹਿੰਦਾ ਸੀਗਾ ਯਾਰ, ਅੰਮ੍ਰਿਤ ਕਹਿੰਦਾ ਵੀ ਮੈਂ ਹੀ ਚੱਲੂੰਗਾ ਤੇਰੇ ਨਾਲ ਯਾਰ ਮਾਨਸਾ। ਚੱਲ ਕੋਈ ਨਹੀਂ, ਫਿਰ ਇਹ ਵਗ ਜੂਗਾ ਮੇਰੇ ਨਾਲ। ਹਾਂ ਹਾਂ, ਠੀਕ ਹੈ, ਠੀਕ ਆ ਬਈ।
ਪੁੱਤ, ਐ ਕੰਮ ਥੋੜੀ ਕਰੀਦਾ ਹੁੰਦਾ ਹੈਗਾ, ਇੰਨੀ ਉੱਚੀ ਆਵਾਜ਼ 'ਚ ਭਾਂਡੇ ਮਾਂਜਦੀ ਐ ਤੂੰ। ਕੰਮ ਤਾਂ ਐ ਕਰੀਦਾ ਹੁੰਦਾ ਹੈ ਵੀ ਜਿਹੜਾ ਕਿਸੇ ਨੂੰ ਪਤਾ ਹੀ ਨਾ ਲੱਗੇ।
ਨਹੀਂ ਨਹੀਂ ਮੰਮੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਜੇ ਪੁੱਤ ਤੇਰਾ ਨਹੀਂ ਜੀ ਕਰਦਾ ਕੰਮ ਕਰਨ ਨੂੰ ਤਾਂ ਉੱਥੇ ਬਹਿ ਜਾ ਜਾ ਕੇ, ਮੈਂ ਆਪੇ ਕਰ ਲੂੰਗੀ ਕੰਮ, ਜਾਂ ਆਰਾਮ ਕਰ ਲੈ।
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ ਮੰਮੀ, ਤੁਸੀਂ ਬੈਠੋ ਜਾ ਕੇ, ਮੈਂ ਕਰ ਲੈਂਦੀ ਕੰਮ। ਪਤਾ ਨਹੀਂ ਮੰਮੀ ਨੂੰ ਕੀ ਹੋ ਰਿਹਾ, ਨਾਲੇ ਮੇਰੇ ਨਾਲ ਨਾਰਾਜ਼ ਰਹਿੰਦੇ। ਹੁਣ ਜਦ ਕੰਮ ਕਰਦਾ ਵਾਸਤਾ ਆਊਗੀ ਉਹਦੀ।
ਉਹ ਕਿਵੇਂ ਅਮਰਤ?
ਕੀ ਹਾਲ ਆ ਬਈ?
ਉਰੇ ਬਹਿ ਗਿਆ ਕੇ।
ਉਹੀ ਬਹਿ ਗਿਆ ਯਾਰ ਇੱਥੇ ਆ ਕੇ।
ਉਹ ਤੁਹਾਡੇ ਵਾਲਾ ਦਿਖਦੇ ਨਹੀਂ ਯਾਰ, ਕਿੱਥੇ ਰਹਿੰਦਾ ਹੈਗਾ?
ਤੁਹਾਡੇ ਵਾਲਾ ਤਾਂ ਘਰੇ ਹੀ ਹੋਊਗਾ ਮੈਨੂੰ ਲੱਗਦਾ ਯਾਰ।
ਤੂੰ ਵੀ ਯਾਰ ਬੜਾ ਪਰੇਸ਼ਾਨ ਜਿਹਾ ਲੱਗਦਾ ਹੈ, ਕੀ ਗੱਲ ਹੋ ਗਈ ਹੈ ਜੀ?
ਕੁਛ ਨਹੀਂ ਬਈ, ਇਦਾਂ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਹਲੇ ਤੇਰੇ ਵਿਆਹ ਨੂੰ ਵੀ ਥੋੜਾ ਟਾਈਮ ਹੀ ਹੋਇਆ ਹੈ। ਘਰੇ ਤਾਂ ਨਹੀਂ ਕੋਈ ਗੱਲ ਹੋ ਗਈ? ਠੀਕ ਹੈ ਸਾਰਾ ਕੁਛ?
ਕੋਈ ਗੱਲ ਨਹੀਂ ਬਾਈ, ਮੈਂ ਤਾਂ ਇੱਧਰੋਂ ਆਇਆ ਸੀ, ਆਹ ਹੁਣ ਲਾਈਟ ਨਹੀਂ ਆ ਰਹੀ ਸੀਗੀ ਤੇ ਉਹ ਕਿਆਰਾ ਰਮਾ ਕੇ ਆਇਆ ਸੀਗਾ।
ਅਮਰਤ ਦੇਖ ਬਈ, ਬੇਸ਼ੱਕ ਤੂੰ ਨਾ ਦੱਸ, ਪਤਾ ਤਾਂ ਮੈਨੂੰ ਹੈਗੀ ਹੈ, ਗੱਲ ਤਾਂ ਕੋਈ ਨਾ ਕੋਈ ਹੈਗੀ ਹੈਗੀ।
ਉਹ ਕੁਝ ਨਹੀਂ ਬਾਈ, ਉਹ ਮੰਮੀ ਨਾ ਬਿਨਾਂ ਗੱਲ ਤੋਂ ਸੁਮਨ ਨੂੰ ਬੋਲੀ ਜਾਂਦੀ ਰਹਿੰਦੀ ਹੈਗੀ, ਉਹ ਵੀ ਹੁਣ ਥੋੜਾ ਜਿਹਾ ਉਦਾਸ ਰਹਿੰਦੀ ਹੈਗੀ।
ਅਮਰਤ, ਇਹ ਤਾਂ ਨਾ ਬਈ ਬੁੜੀਆਂ ਦਾ ਕਸੂਰ ਨੇ, ਇਹ ਐਂ ਸੋਚਦੀਆਂ ਰਹਿੰਦੀਆਂ ਨੇ ਯਾਰ ਵੀ ਜਿਵੇਂ ਸਾਡੀਆਂ ਸੱਸਾਂ ਸਾਡੇ ਨਾਲ ਕਰਦੀਆਂ ਸੀ ਵੀ ਅਸੀਂ ਵੀ ਆਪਦੀਆਂ ਨੂੰਹਾਂ ਨਾਲ ਐਂ ਕਰੀਏ। ਇਹ ਤਾਂ ਸੋਚਦੀਆਂ ਨਹੀਂ ਹੈਗੀਆਂ ਵੀ ਇਹ ਨਿੱਕੀ ਨਿੱਕੀ ਗੱਲ ਤੋਂ ਘਰੇ ਕਲੇਸ਼ ਪੈਂਦਾ ਹੈਗਾ।
ਬਾਈ ਸਾਰਾ ਕੁਝ ਠੀਕ ਸੀਗਾ, ਆ ਅਚਾਨਕ ਹੀ ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ ਯਾਰ।
ਬਈ ਇਹ ਗੱਲ ਤਾਂ ਹੈਗੀ ਹੈਗੀ, ਆਪਦੇ ਘਰੇ ਜਿੰਨਾ ਮਰਜ਼ੀ ਕੋਈ ਸੁਖੀ ਹੈ, ਜਿੰਨਾ ਮਰਜ਼ੀ ਹੱਸਦਾ ਖੇਡਦਾ ਹੈ, ਜਦੋਂ ਆਂਢ ਗੁਆਂਢ ਚੋਂ ਨਾ ਆ ਸਿਖਾਉਣ ਪੜਾਉਣ ਵਾਲੇ ਲੋਕ ਆ ਜਾਂਦੇ ਆ ਨਾ, ਉਦੋਂ ਘਰ ਡਮਾਡੋਲ ਹੋ ਜਾਂਦਾ ਹੈਗਾ।
ਬਾਈ ਹਾਲੇ ਤਾਂ ਸੁਮਨ ਚੁੱਪ ਆ ਗਈ, ਹੁਣ ਜੇ ਐਂ ਚੱਲਦਾ ਰਿਹਾ ਇੱਕ ਦਾ ਇੱਕ ਦਿਨ ਬੋਲੂਗੀ ਤਾਂ ਹੈਗੀ ਉਹ ਯਾਰ।
ਚੱਲ ਤੂੰ ਐਂ ਕਰੀਂ ਬਈ, ਤੂੰ ਆਪਦੀ ਮੰਮੀ ਨਾਲ ਗੱਲ ਕਰਕੇ ਦੇਖ, ਤੈਨੂੰ ਫੇਰ ਹੀ ਪਤਾ ਲੱਗੂਗਾ ਵੀ ਗੱਲ ਕੀ ਹੈਗੀ।
ਚੱਲ ਬਾਈ ਯਾਰ, ਮੈਂ ਕੀ ਦੇਖੂੰਗਾ, ਜੋ ਹੋਊਗਾ ਦੇਖੀ ਜਾਊ ਯਾਰ।
ਚੱਲ ਅਮਰਤ, ਤੂੰ ਬਾਹਲੀ ਟੈਨਸ਼ਨ ਨਾ ਕਰਿਆ ਕਰ, ਇਹ ਬੁੜੀਆਂ ਤਾਂ ਯਾਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮਾੜਾ ਮੋਟਾ ਬੋਲਦੀਆਂ ਹੀ ਰਹਿੰਦੀਆਂ ਨੇ। ਤੂੰ ਮੈਨੂੰ ਐਂ ਦੱਸ, ਕਹੀ ਕਿੱਥੇ ਆ ਤੁਹਾਡੀ?
ਸਾਡੀ ਕਹੀ ਬਈ ਕੋਠੇ ਤੇ ਪਈ ਹੈਗੀ।
ਚੱਲ ਮੈਂ ਨਾ ਨੱਕਾ ਮੋੜਿਆ ਮੈਂ, ਰਾਤ ਨੂੰ ਲਾਈਟ ਆਊਗੀ ਤੇ ਫਿਰ ਚੱਲਦੇ ਆਪਾਂ ਦੋਨੇ, ਚੰਗਾ?
ਠੀਕ ਆ, ਠੀਕ ਆ ਬਈ।
ਖੜੀ ਹੈ ਸੁਮਨ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹੋਰ ਸੁਮਨ ਠੀਕ ਹੈ?
ਵਧੀਆ ਜੀ, ਬੈਠੋ ਜੀ।
ਆ ਜਾ। ਹੋਰ ਠੀਕ ਹੈ? ਵਧੀਆ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਹੈ। ਮੈਂ ਤਾਂ ਨਾ ਸੁਮਨ ਕੌਲੀ ਖੰਡ ਦੀ ਲੈਣ ਆਈ ਸੀਗੀ।
ਲਿਆਓ ਦੀਦੀ, ਮੈਂ ਲੈ ਆਉਣੀ ਆ।
ਕੀ ਗੱਲ ਹੋ ਗਈ ਸੁਮਨ, ਤੂੰ ਬੜੀ ਉਦਾਸ ਜੀ ਲੱਗਦੀ ਐ?
ਨਹੀਂ ਨਹੀਂ ਦੀਦੀ, ਐਵੇਂ ਲੱਗਦਾ ਤੁਹਾਨੂੰ।
ਨਾ ਜੇ ਤੇਰਾ ਜੀ ਨਹੀਂ ਲੱਗਦਾ, ਤੂੰ ਜਾ ਕੇ ਪੇਕੇ ਮਿਲਿਆ ਦੋ ਦਿਨ।
ਨਹੀਂ, ਕੋਈ ਨਾ ਦੀਦੀ, ਮੈਂ ਕਰਦੀ ਮੰਮੀ ਨਾਲ ਗੱਲ।
ਹੋਰ ਹੁਣ ਜੇ ਤੇਰਾ ਨਹੀਂ ਜੀ ਲੱਗਦਾ ਨਾ, ਤੂੰ ਤੇਰੀ ਮੰਮੀ ਨੂੰ ਪੁੱਛ ਲੈ, ਦੋ ਦਿਨ ਪੇਕੇ ਜਾਇਆ।
ਚਲੋ ਦੀਦੀ, ਮੈਂ ਖੰਡ ਲੈ ਕੇ ਆਉਣੀ।
ਠੀਕ ਹੈ।
ਆ ਲਓ ਦੀਦੀ ਖੰਡ।
ਲਿਆ ਸੁਮਨ।
ਬੈਠ ਜਾਂਦੇ, ਚਾਹ ਪੀ ਕੇ ਚਲੇ ਜਾਂਦੇ।
ਨਹੀਂ ਸੁਮਨ, ਤੇਰੇ ਵੀਰ ਜੀ ਨੇ ਨਾ ਖੇਤ ਜਾਣਾਗਾ, ਮੈਨੂੰ ਕਾਹਲੀ ਐ, ਮੈਂ ਉਹਨਾਂ ਨੂੰ ਜਾ ਕੇ ਚਾਹ ਬਣਾਉਣੀ ਹੈ। ਨਹੀਂ ਮੈਂ ਜ਼ਰੂਰ ਪੀ ਕੇ ਜਾਂਦੀ, ਫੇਰ ਕਦੇ ਆਉਂਗੀ।
ਕੋਈ ਨਾ।
ਚਲ ਠੀਕ ਹੈ।
ਮੈਂ ਥੱਕ ਗਈ, ਐਡੀ ਦੂਰ ਅੱਡਾ ਹੈ। ਫੋਨ ਫਾਨ ਵੀ ਨਹੀਂ ਕਰਨਾ ਆਉਂਦਾ, ਨਹੀਂ ਕਰ ਦਿੰਦੀ, ਲੈ ਆਉਂਦੇ। ਦੱਸ ਕੀ ਕਰੇ ਕੁੜੇ। ਸਾਹਮਣਾ ਕਿੱਥੇ ਹੈ?
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਹੋਰ ਠੀਕ ਠਾਕ?
ਹਾਂਜੀ ਵਧੀਆ ਜੀ।
ਹੋਰ ਬੀਬੀ ਤੇਰੀ?
ਉਹ ਤੇ ਬੇਬੇ ਬਾਹਰੇ ਕੰਮ ਗਏ ਹੋਏ ਨੇ, ਬਸ ਆਉਣ ਵਾਲੀ ਨੇਗੇ।
ਅੰਮ੍ਰਿਤ ਵੀ ਨਹੀਂ ਮੈਨੂੰ ਦੀਂਦਾ ਕਿਤੇ।
ਉਹ ਬੇਬੇ ਖੇਤ ਗਏ ਹੋਏ ਨੇਗੇ।
ਹੋਰ ਠੀਕ ਠਾਕ? ਜੀ ਲੱਗ ਗਿਆ ਤੇਰਾ?
ਹਾਂਜੀ ਬੇਬੇ ਠੀਕ ਆ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਐਡੀ ਦੂਰ ਤਾਂ ਅੱਡਾ ਹੈ, ਹੈਂ ਨਾ ਫੋਨ ਨਾ ਨੰਬਰ, ਕਿਹਨੂੰ ਕਹਾਂ ਵੀ ਉਹ ਕਰਨਾ, ਕੋਈ ਰਾਹ 'ਚ ਟੱਕਰਿਆ ਦੁਪਹਿਰਾ ਸਿਖਰ ਵੀ ਕਿਸੇ ਨੂੰ ਕਹਦੇ ਭਾਈ ਉਹਨਾਂ ਦੇ ਘਰੇ ਛੱਡਿਓ ਮੈਨੂੰ ਅੰਮ੍ਰਿਤਪਾਲ ਕੇ। ਦੱਸ ਔਖਾ ਬਹੁਤ ਹੋਈ, ਮੈਂ ਤਾਂ ਥੱਕ ਗਈ, ਕੀ ਕਰੇ।
ਆ ਲਓ ਜੀ ਪਾਣੀ।
ਲਿਆ ਪੁੱਤ। ਪੁੱਤ, ਮੈਂ ਤੈਨੂੰ ਇੱਕ ਗੱਲ ਪੁੱਛਦੀ ਤੀ। ਕਈ ਵਾਰੀ ਐ ਹੁੰਦਾ ਵੀ ਫੋਨ ਤੇ ਜੇ ਗੱਲ ਪੁੱਛਾਂ ਕੋਈ ਕੋਲੇ ਹੁੰਦਾ ਹੈ। ਘਰ ਪਰਿਵਾਰ ਤੇਰੇ ਨਾਲ ਸਾਰੇ ਠੀਕ ਰਹਿੰਦੇ ਨੇਗੇ?
ਇਹ ਸੁਮਨ ਦੀ ਦਾਦੀ ਬੈਠੀ ਐ, ਇਹ ਕਿਹੜੇ ਵੇਲੇ ਆ ਗਈ? ਲੈ ਹੈ ਸਿਖਰ ਦੁਪਹਿਰਾ ਵੀ ਨਹੀਂ ਦੇਖਦੀਆਂ ਹੈਗੀਆਂ। ਦੇਖਦੀ ਆ ਭਲਾ ਕੀ ਗੱਲਾਂ ਕਰਦੀ ਹੈਗੀ, ਖੜ ਕੇ ਸੁਣਦੀ ਆ।
ਤੇਰੀ ਸੱਸ ਤਾਂ ਨਹੀਂ ਬੋਲਦੀ ਕੁਛ ਤੈਨੂੰ ਵੱਧ ਘੱਟ?
ਨਾ ਬੇਬੇ, ਬਹੁਤ ਵਧੀਆ ਰਹਿੰਦੇ ਨੇ ਇੱਥੇ ਤਾਂ, ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਸਹੁਰੇ ਆਈ ਹੋਈ ਹਾਂ ਕਿ ਪੇਕੇ। ਨਾਲੇ ਮੰਮੀ ਤਾਂ ਮੈਨੂੰ ਆਪਣੀ ਧੀਆਂ ਵਾਂਗੂ ਰੱਖਦੇ ਨੇ। ਮੈਂ ਬਹੁਤ ਖੁਸ਼ ਹਾਂ ਇੱਥੇ, ਤੁਸੀਂ ਫਿਕਰ ਨਾ ਕਰਿਓ।
ਲੈ ਇਹ ਤੇ ਮੇਰੀ ਸਿਫਤਾਂ ਕਰੀ ਜਾਂਦੀ ਐ, ਮੈਂ ਤਾਂ ਐਂ ਤੇ ਮੈਂ ਕਿਹਾ ਨਿੰਦੂਗੀ ਇਹ ਮੈਨੂੰ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹੋਰ ਠੀਕ? ਹਾਂ, ਠੀਕ ਠਾਕ ਬੇਬੇ, ਤੂੰ ਦੱਸ।
ਹੋਰ ਵਧੀਆ, ਠੀਕ ਠਾਕ।
ਸਾਰਾ?
ਆਪ ਤਾਂ ਠੀਕ ਆਂਗੇ। ਮੈਂ ਤਾਂ ਆਪਦੀ ਪੋਤੀ ਨੂੰ ਦੇਖ ਕੇ ਠੀਕ ਹੋ ਗਈ। ਪੁੱਤ, ਤੁਹਾਡਾ ਬਹੁਤ ਧੰਨਵਾਦ, ਮੇਰੀ ਧੀ ਨੂੰ ਰਾਣੀ ਬਣਾ ਕੇ ਰੱਖਿਆ। ਜੇ ਤੁਹਾਡੇ ਵਰਗੇ ਸੱਸ ਸਹੁਰੇ ਹੋਣ ਨਾ, ਧੀਆਂ ਦਾ ਮਾਪੇ ਜਮੀ ਨਾ ਫਿਕਰ ਕਰਨ।
ਨਹੀਂ ਬੇਬੇ, ਤੁਹਾਡੀ ਧੀ ਤਾਂ ਨਾ ਬਾਹਲੀ ਹੀ ਸਿਆਣੀ ਹੈਗੀ, ਆਉਂਦੀ ਸਾਨੂੰ ਤਾਂ ਇਹਨੇ ਆਪਦਾ ਬਣਾ ਲਿਆ, ਆਪਦਾ ਘਰ ਸਾਂਭ ਲਿਆ।
ਐਵੇਂ ਜਿਵੇਂ ਪਿਆਰ ਬਣਾ ਕੇ ਰੱਖਿਓ, ਕੋਈ ਫਰਕ ਨਾ ਪੈਣ ਦਿਓ। ਚੰਗਾ ਧੀਏ, ਤੂੰ ਨਾ ਮੈਨੂੰ ਉਲਾਂਭਾ ਦਵਾਈ। ਚੰਗਾ ਸ਼ੇਰਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਇਹ ਸਾਰਾ ਕਸੂਰ ਨਾ ਬਲਜੀਤ ਚਾਚੀ ਦੀ ਸੀ, ਉਹੀ ਸ਼ਿੰਦਰ ਚਾਚੀ ਨੂੰ ਭੜਕਾ ਕੇ ਆਈ ਸੀ।
ਤੈਨੂੰ ਫਿਰ ਅਮਰਤ ਪਰੇਸ਼ਾਨ ਸੀਗਾ।
ਮੈਂ ਵੀ ਸੁਮਨ ਕੇ ਘਰੇ ਨਾ ਕੌਲੀ ਖੰਡ ਦੀ ਲੈਣ ਗਈ ਸੀ, ਸੁਮਨ ਵੀ ਮੈਨੂੰ ਉਦਾਸ ਜੀ ਲੱਗੀ।
ਮੈਂ ਤਾਂ ਵੀਰਪਾਲ ਤੈਨੂੰ ਐਂ ਕਹਿੰਦਾ ਸੀ ਵੀ ਆਪਾਂ ਨਾ ਚਾਚੀ ਕੇ ਘਰੇ ਜਾ ਆਈਏ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਜੀ, ਐਵੇਂ ਆਪਾਂ ਉਹਨਾਂ ਦੇ ਘਰ ਦੇ ਮਾਮਲੇ 'ਚ ਜਾਂਦੇ ਨਾ ਚੰਗੇ ਨਹੀਂ ਲੱਗਦੇ। ਚੱਲ ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਜਾ ਆਉਂਦੇ ਆ।
ਉਹ ਮੈਂ ਤਾਂ ਅਮਰਤ ਨੂੰ ਦੇਖ ਕੇ ਕਹਿੰਦਾ ਸੀਗਾ ਵੀ ਅਮਰਤ ਜਿੰਨਾ ਨਾ ਸ਼ਰੀਫ ਕੋਈ ਮੁੰਡਾ ਨਹੀਂ ਹੈਗਾ, ਵੀ ਜੇ ਆਪਾਂ ਜਾ ਆਈਏ ਉਹਨਾਂ ਦਾ ਘਰ ਬਚ ਰਹੂਗਾ, ਨਹੀਂ ਉਹਨਾਂ ਦਾ ਘਰ ਖਰਾਬ ਹੋ ਜਾਊਗਾ।
ਗੱਲ ਤਾਂ ਤੁਹਾਡੀ ਵੀ ਠੀਕ ਹੈ ਜੀ, ਸੁਮਨ ਵੀ ਬਾਹਲੀ ਨਰਮ ਹੈ, ਅਮਰਤ ਵੀ ਨਰਮ ਹੈ। ਚੱਲ ਆਪਾਂ ਜਾ ਆਉਂਦੇ ਆਂਗੇ ਜੇ ਤੁਸੀਂ ਕਹਿੰਦੇ ਹੋਗੇ।
ਚੱਲ ਫਿਰ ਆਪਾਂ ਹੁਣੀ ਵਗ ਜਾਂਦੇ ਆਂਗੇ।
ਚਲੋ ਆ ਜਾ।
ਬੇਬੇ ਆ ਰਹੀ ਹੈਗੀ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਐ?
ਠੀਕ ਆ, ਠੀਕ ਆ ਬੇਬੇ, ਤੂੰ ਦੱਸ ਠੀਕ ਆ?
ਠੀਕ ਆ।
ਤੂੰ ਕਦੋਂ ਆ ਗਈ?
ਮੈਂ ਤਾਂ ਤੜਕੇ ਦੀ ਆਈ ਆਂ।
ਤੜਕੇ ਦੀ ਆ ਗਈ ਤੂੰ?
ਲੈ ਹੋਰ ਹੁਣ।
ਕਾਹਤੇ ਆਈ ਆ?
ਮੈਂ ਬੱਸ ਤੇ ਆਈ ਆਂ।
ਐਡੀ ਕੋ ਤੁਰ ਕੇ ਆ ਗਈ ਤੂੰ?
ਹੋਰ ਉਹ ਤੁਹਾਡੇ ਤੋਂ ਤੁਰ ਕੇ ਆਈ ਆਂ, ਮਸਾਂ ਆਈ ਆਂ, ਬਹੁਤ ਔਖੀ ਹੋਈ ਮੈਂ।
ਤੂੰ ਫੋਨ ਤਾਂ ਕਰ ਦਿੰਦੀ ਉੱਥੋਂ ਤੁਰਦੀ।
ਫੋਨ ਜਦੋਂ ਮੇਰੇ ਕੋਲ ਹੈ ਹੀ ਨਹੀਂ ਦੀ।
ਉੱਥੋਂ ਤੁਰਦੀ ਫੋਨ ਕਰ ਦਿੰਦੀ ਮੈਨੂੰ।
ਆ ਉੱਥੋਂ ਨਹੀਂ ਤੁਰਦੀ ਨੇ ਕਰਿਆ ਹੈਗਾ, ਉੱਥੋਂ ਨਹੀਂ ਕਰਿਆ ਹੈਗਾ।
ਹੋਰ ਕਿਉਂ ਸਿਖਰ ਦੁਪਹਿਰਾ ਹੋ ਰਿਹਾ ਸੀਗਾ।
ਪੁੱਛ ਨਾ ਕੁਛ, ਮੈਂ ਤਾਂ ਬਹੁਤ ਔਖੀ ਹੋ ਕੇ ਆਈ ਆਂ। ਲੈ ਚੱਲ ਫਿਰ ਮੈਨੂੰ ਹੁਣ ਛੱਡਿਆ।
ਬਹਿ ਜਾ, ਹਜੇ ਕੀ ਹੋਇਆਗਾ?
ਮੈਂ ਤਾਂ ਤੜਕੇ ਦੀ ਆਈ ਆਂ, ਹੁਣ ਮੈਂ ਮੇਰੀ ਗਾਹਾਂ ਬੱਸ ਲੰਘ ਜੂ ਲਹਿਰੇ ਤੋਂ।
ਚੱਲ ਫਿਰ ਆ ਚੱਲੀਏ ਫਿਰ। ਰਹਿੰਦੀ ਨੀ ਤੂੰ ਅੱਜ?
ਚੱਲ ਨਾ, ਰਹਿੰਦੀ ਨਹੀਂ।
ਚੱਲ ਤੇਰੀ ਮਰਜ਼ੀ ਹੈ ਫਿਰ, ਆ ਜਾ।
ਚੱਲ।
ਚਾਹ ਚੂਹ ਪੀ ਲਈ ਸੀ?
ਹਾਂ, ਚਾਹ ਪੀ ਲਈ।
ਚਾਹ ਤਾਂ ਫੜਾ ਦੇ ਬੈਗ ਸੋਹਣਾ।
ਲੈ ਚੰਗਾ ਭਾਈ।
ਮੈਂ ਤਾਂ ਕਹਿੰਦਾ ਰਹਿ ਜਾਂਦੀ ਅੱਜ ਤੂੰ।
ਨਾ, ਰਹਿੰਦੀ ਨਹੀਂ।
ਉਹ ਚੱਲ ਗੇੜਾ ਮਾਰ ਜੀ ਫਿਰ।
ਚੰਗਾ।
ਆ ਜੀ ਫਿਰ।
ਸੁਮਨ ਪੁੱਤ, ਮੈਨੂੰ ਮਾਫ ਕਰ ਦੇ ਤੂੰ।
ਮੰਮੀ, ਤੁਸੀਂ ਐਵੇਂ ਕਿਉਂ ਬੋਲ ਰਹੇ ਹੋ?
ਨਹੀਂ ਪੁੱਤ, ਮੈਂ ਤਾਂ ਨਾ ਉਹੀ ਲੋਕਾਂ ਦੇ ਮਗਰ ਲੱਗ ਕੇ ਤੈਨੂੰ ਰੋਕ ਟੋਕ ਕਰੀ ਗਈ। ਮੈਂ ਤਾਂ ਇਹ ਸੋਚੇ ਨਹੀਂ ਵੀ ਮੇਰੀ ਧੀ ਤਾਂ ਇੰਨੀ ਸਿਆਣੀ ਹੈਗੀ। ਮੈਂ ਤਾਂ ਪੁੱਤ ਐ ਸੋਚਦੀ ਰਹੀ ਵੀ ਸੋਨੂੰ ਨਾ ਸਾਰੀ ਜ਼ਿੰਮੇਵਾਰੀ ਦਾ ਪਤਾ ਲੱਗ ਜੇ, ਕਿਤੇ ਤੁਸੀਂ ਲਾਪਰਵਾਹ ਨਾ ਹੋ ਜਾਓ।
ਮੰਮੀ, ਮੈਨੂੰ ਤੁਹਾਡੀਆਂ ਗੱਲਾਂ ਦਾ ਕੋਈ ਗੁੱਸਾ ਨਹੀਂ, ਮੈਨੂੰ ਮੇਰੀ ਮੰਮੀ ਵੀ ਝਿੜਕ ਲੈਂਦੀ ਸੀ।
ਪੁੱਤ, ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ। ਜੇ ਤੂੰ ਮੇਰੀ ਧੀ ਬਣ ਕੇ ਦਿਖਾਇਆ ਨਾ, ਮੈਂ ਵੀ ਤੈਨੂੰ ਤੇਰੀ ਮਾਂ ਬਣ ਕੇ ਦਿਖਾਉਂਗੀ।
ਲੈ ਵੀਰਪਾਲ, ਆਪਾਂ ਤਾਂ ਇਹਨਾਂ ਨੂੰ ਸਮਝਾਉਣ ਆਏ ਸੀ, ਇਹ ਤਾਂ ਆਪ ਹੀ ਸਮਝੇ ਬੈਠੇ ਹੈਗੇ।
ਹਾਂ ਜੀ, ਹੋਰ ਹੁਣ ਇਹ ਤਾਂ ਮਾਵਾਂ ਧੀਆਂ ਵਾਂਗੂ ਇੱਕ ਬਣੀਆਂ ਬੈਠੀਆਂ ਨੇ ਸੱਸ ਨੂੰ। ਹਾਂ।
ਕੀ ਸਮਝਾਉਣ ਆਏ ਤੇ ਪੁੱਤ ਤੁਸੀਂ?
ਚਾਚੀ ਜੀ, ਅਸੀਂ ਤਾਂ ਐਂ ਸਮਝਾਉਣ ਆਏ ਸੀ ਵੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ, ਵੀ ਇੱਕ ਬਣ ਕੇ ਰਹਿਣਾ ਚਾਹੀਦਾ ਹੈਗਾ ਘਰ 'ਚ।
ਅਸੀਂ ਤਾਂ ਪੁੱਤ ਲੋਕਾਂ ਦੀਆਂ ਗੱਲਾਂ ਚ ਆਏ ਹੀ ਨਹੀਂ।
ਮੰਮੀ, ਜੇ ਤੈਨੂੰ ਕੁਝ ਕਿਹਾ ਤਾਂ ਤੂੰ ਗੁੱਸਾ ਕਰੇਂਗੀ, ਪਰ ਛੱਡ, ਨੂੰ ਸੱਸ ਮਿਲ ਕੇ ਰਿਹਾ ਕਰੋ ਤੁਸੀਂ।
ਤੂੰ ਕੀ ਸਮਝਦਾ ਹੈ? ਅਸੀਂ ਤਾਂ ਮਾਵਾਂ ਧੀਆਂ ਬਣ ਕੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਕਮੈਂਟ ਲਾਜ਼ਮੀ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿਵੇਂ ਹੈ। ਠੀਕ ਹੈ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕਰਿਆ, ਉਹਨਾਂ ਦੇ ਅਸੀਂ ਨਾਂ ਹਰੇਕ ਵੀਡੀਓ 'ਚ ਬੋਲਦੇ ਹਾਂ। ਕਈ ਵਾਰੀ ਕਿਸੇ ਵੀਡੀਓ 'ਚ ਨਹੀਂ ਬੋਲੇ ਜਾਂਦੇ, ਅਸੀਂ ਲੇਟ ਹੋ ਜਾਂਦੇ ਹਾਂ ਵੀਡੀਓ ਬਣਾਉਂਦੇ, ਤਾਂ ਲਾਜ਼ਮੀ ਬੋਲਦੇ ਹੁੰਦੇ ਆਂਗੇ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਹੁਣ ਵਧੀਆ ਵਧੀਆ ਕਮੈਂਟ ਕਰਿਆ, ਉਹਨਾਂ ਦੇ ਨਾਂ ਬੋਲਦੇ ਹਾਂ ਅਸੀਂ। Paramjit Kaur Canada, Kuljit Jalandhar, Malkit Chainewala, Paras Chauke, Kuldeep Badesa, Sanjeev Moga, Kamalpal Joshi, Daljit USA, Soni Baba Farmahi, Raman Nilowal, Kulwant Kaur Ropar, captain Ram Singh Bappiana, Pawan Bappiana, Amrik Maur. ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਸੀ, ਅਸੀਂ ਇਹਨਾਂ ਦੇ ਨਾਂ ਬੋਲੇ ਆ। ਤੁਸੀਂ ਅੱਗੇ ਕਮੈਂਟ ਕਰਿਆ ਕਰੋ, ਤੁਹਾਡੇ ਨਾਮ ਵੀ ਲਾਜ਼ਮੀ ਬੋਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।